ਮੈਂ DIG ਲੁਧਿਆਣੇ ਹੁੰਦਾ ਸੀ 11-12 ਚ, ਉਦੋਂ ਦਾ ਹੀ ਮੈਨੂੰ ਆਉਂਦਾ ਜਾਂਦਾ ਸੀ, ਮੇਰੇ ਨਾਲ ਬੜਾ ਪਿਆਰ ਕਰਦਾ ਸੀ, ਅੰਕਲ ਹੀ ਕਹਿ ਕੇ ਮੈਨੂੰ ਬੋਲਣਾ ਨੇ। ਸੋ ਅੱਜ ਥੋੜ੍ਹਾ ਜਿਹਾ ਇੰਪਰੂਵਮੈਂਟ ਹੈਗੀ ਆ, ਤੋ ਟਾਈਮ ਤਾਂ ਦੇਖੋ ਲੱਗੇਗਾ ਇਹਨੂੰ, ਆਪਾਂ ਇੰਨੀ ਜਲਦੀ ਤਾਂ ਨਹੀਂ ਕੁਛ ਕਹਿ ਸਕਦੇ। ਬੜਾ ਪਿਆਰਾ ਬੱਚਾ, ਮਹਾਰਾਜ ਨੇ ਕਸ਼ਟ ਦਿੱਤਾ, ਤੋ ਇਹੀ ardaas ਹੈ ਵੀ ਪਰਮਾਤਮਾ ਮਿਹਰ ਕਰੇ, ਉਹ ਆਪਣਾ ਜਲਦੀ ਤੰਦਰੁਸਤ ਹੋ ਕੇ ਪਰਿਵਾਰ 'ਚ।
ਕਿਉਂਕਿ ਮਹਿਕਮੇ 'ਚ ਸੀ, ਪੁਲਿਸ ਦੇ ਵਿੱਚ ਭਰਤੀ ਹੋਇਆ ਸੀ ਜਵੰਦਾ ਵੀ ਸਭ ਤੋਂ ਪਹਿਲਾਂ।
ਹਾਂਜੀ, ਸਾਡੇ ਜਗਰਾਉਂ ਪੁਲਿਸ ਸੀਗਾ ਜੀ।
ਮੈਂ ਤੁਹਾਡੇ ਅੰਡਰ ਵੀ ਜੌਬ ਕੀਤੀ ਹੈ?
ਹਾਂਜੀ, ਮੇਰੇ ਕੋਲ ਹੀ ਰਿਹਾ ਜੀ। ਹਾਂਜੀ, ਮੈਂ DIG ਲੁਧਿਆਣਾ ਰਿਹਾ ਸੀਗਾ ਜੀ।
ਤੁਸੀਂ ਕਿੱਥੇ ਸੀ ਉਦੋਂ? ਉਦੋਂ ਭਰਤੀ ਹੋਈ ਸੀ ਮਹਿਕਮੇ 'ਚ।
ਹਾਂਜੀ।
ਪਰਮਰਾਜ ਉਮਰਾਨੰਗਲ ਜੀ ਨੇ ਜੋ ਕਿ ਜਾ ਕੇ ਆਏ ਨੇ, ਰਾਜਵੀਰ ਦਾ ਪਤਾ ਲੈ ਕੇ ਆਏ ਨੇ। ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਬੜੀ ਨੇੜਤਾ ਰਹੀ ਹੈ ਰਾਜਵੀਰ ਦੀ ਉਮਰਾਨੰਗਲ ਸਾਹਿਬ ਨਾਲ। ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤੁਸੀਂ ਪਤਾ ਲੈ ਕੇ ਆਏ ਹੋ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਹੁਣ, ਕਿਉਂਕਿ ਬਹੁਤ ਸਾਰੀਆਂ ਖਬਰਾਂ ਸਰਕੂਲੇਟ ਹੋ ਰਹੀਆਂ ਨੇ, ਪਰ ਤੁਸੀਂ ਖੁਦ ਜਾ ਕੇ ਆਏ ਹੋ ਅੰਦਰ।
ਕੰਡੀਸ਼ਨ ਦੇਖੋ, ਜਿਵੇਂ ਰਾਤ ਜਦੋਂ ਕੰਵਰ ਗਰੇਵਾਲ ਉਹਨਾਂ ਦੀ, ਜਸ ਬਾਜਵਾ ਦੀ ਆਈ ਸੀ, ਉਹਨਾਂ ਨੇ ਲਾਈਵ ਹੋ ਕੇ ਦੱਸਿਆ ਸੀ। ਸੋ ਅੱਜ ਥੋੜ੍ਹਾ ਜਿਹਾ ਇੰਪਰੂਵਮੈਂਟ ਹੈਗੀ ਆ, ਤੋ ਟਾਈਮ ਤਾਂ ਦੇਖੋ ਲੱਗੇਗਾ ਇਹਨੂੰ, ਆਪਾਂ ਇੰਨੀ ਜਲਦੀ ਤਾਂ ਨਹੀਂ ਕੁਛ ਕਹਿ ਸਕਦੇ, ਬਟ doctor ਇਹੀ ਕਹਿ ਰਹੇ ਨੇ ਵੀ ਕੱਲ੍ਹ ਨਾਲੋਂ ਸਟੇਬਲ ਆ।
ਭਾਈ ਸਾਹਿਬ, ਇੱਕ ਮੇਰੇ ਯਾਦ ਹੈ ਜਦੋਂ ਤੁਸੀਂ ਉੱਥੇ ਉਮਰਾਨੰਗਲ ਪਿੰਡ ਕਰਾਉਂਦੇ ਹੋ ਮੇਲੇ, ਉੱਥੇ ਰਾਜਵੀਰ ਨੇ 3-4 ਵਾਰ ਪਰਫੋਰਮ ਕੀਤਾ ਹੈ। ਇਸ ਵਾਰ ਵੀ ਜਦੋਂ ਪਰਫੋਰਮ ਕੀਤਾ ਤਾਂ ਬੜੀ ਵੀਡੀਓ ਵਾਇਰਲ ਹੋਈ ਸੀ, ਹੋਬੀ ਧਾਲੀਵਾਲ ਸੀ ਨਾਲ, ਤੁਸੀਂ ਵੀ ਨਾਲ ਸੀ।
ਮੈਂ ਉਹੀ ਦੱਸ ਰਿਹਾ ਜੀ, ਮੇਰੇ ਨਾਲ ਮੈਂ DIG ਲੁਧਿਆਣੇ ਹੁੰਦਾ ਸੀ 11-12 ਚ, ਉਦੋਂ ਦਾ ਹੀ ਮੈਨੂੰ ਆਉਂਦਾ ਜਾਂਦਾ ਸੀ, ਮੇਰੇ ਨਾਲ ਬੜਾ ਪਿਆਰ ਕਰਦਾ ਸੀ, ਅੰਕਲ ਹੀ ਕਹਿ ਕੇ ਮੈਨੂੰ ਬੋਲਣਾ ਨੇ। ਤੋ ਮੇਲੇ 'ਤੇ ਵੀ ਜਦੋਂ ਉਹਨੂੰ ਬੁਲਾਈਦਾ ਸੀ, ਆ ਜਾਂਦਾ ਸੀ। ਤੋ ਲਾਸਟ ਮੇਲੇ ਦੇ ਰਾਤ ਬਹੁਤ ਲੇਟ ਆਇਆ ਬਠਿੰਡੇ ਤੋਂ, ਤੇ ਮੈਂ ਸਮਾਂ ਉਹਨੂੰ ਕਿਹਾ, ਮੈਂ ਤੂੰ ਇੰਨਾ ਲੇਟ ਕੱਲ੍ਹ ਹੀ ਆਉਣਾ ਸੀ, ਵੀ ਤੂੰ ਫੇਰ ਆ ਜਾਂਦਾ। ਤੋ ਬੜਾ ਪਿਆਰਾ ਬੱਚਾ, ਮਹਾਰਾਜ ਨੇ ਕਸ਼ਟ ਦਿੱਤਾ, ਤੋ ਇਹੀ ardaas ਹੈ ਵੀ ਪਰਮਾਤਮਾ ਮਿਹਰ ਕਰੇ, ਉਹ ਆਪਣਾ ਜਲਦੀ ਤੰਦਰੁਸਤ ਹੋ ਕੇ ਪਰਿਵਾਰ 'ਚ।
ਕਿਉਂਕਿ ਮਹਿਕਮੇ 'ਚ ਸੀ, ਪੁਲਿਸ ਦੇ ਵਿੱਚ ਭਰਤੀ ਹੋਇਆ ਸੀ ਜਵੰਦਾ ਵੀ ਸਭ ਤੋਂ ਪਹਿਲਾਂ।
ਹਾਂਜੀ, ਸਾਡੇ ਜਗਰਾਉਂ ਪੁਲਿਸ ਸੀਗਾ ਜੀ।
ਮੈਂ ਤੁਹਾਡੇ ਅੰਡਰ ਵੀ ਜੌਬ ਕੀਤੀ ਹੈ?
ਹਾਂਜੀ, ਮੇਰੇ ਕੋਲ ਹੀ ਰਿਹਾ ਜੀ।
ਅੱਛਾ, ਤੁਸੀਂ ਕਿੱਥੇ ਸੀ ਉਦੋਂ?
ਹਾਂਜੀ, ਮੈਂ DIG ਲੁਧਿਆਣਾ ਰਿਹਾ ਸੀਗਾ ਜੀ।
ਉਦੋਂ ਭਰਤੀ ਹੋਈ ਸੀ ਮਹਿਕਮੇ 'ਚ।
ਹਾਂਜੀ, ਉਦੋਂ ਹੋ ਗਿਆ ਆ। ਸੋ
ਉਦੋਂ ਦੀ ਤੁਹਾਡੀ ਇੰਟਰੈਕਸ਼ਨ ਹੋਈ ਹੈ ਸਰ ਪਹਿਲਾਂ?
ਉਦੋਂ ਸ਼ੁਰੂ ਕੀਤਾ ਸੀ ਇਹਨਾਂ ਨੇ ਗਾਉਣਾ, ਅਤੇ ਉਦੋਂ ਮੇਰਾ ਖਿਆਲ ਇੱਕ ਦੋ ਕੈਸਟਾਂ ਆਈਆਂ ਸੀ, ਫਿਰ ਹੌਲੀ ਹੌਲੀ ਪਰਮਾਤਮਾ ਨੇ ਮਿਹਰ ਕੀਤੀ, ਚੜ੍ਹ ਗਿਆ, ਨਾਮ ਬਣ ਗਿਆ।
ਅੱਛਾ।
ਸੋ ਇਹ ਕਸ਼ਟ ਪੈ ਗਿਆ ਜੀ ਵਿਚਾਰੇ ਦੇ।
ਪਰਿਵਾਰ ਵੀ ਜਾਣਦਾ ਹੋਣਾ ਤੁਹਾਨੂੰ ਤਾਂ ਪੂਰਾ ਫਿਰ ਸਾਰੇ।
ਇਹਨਾਂ ਦੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਬਣੇ ਸੀ, ਉਹ ਮੇਰੇ ਕੋਲ ਆਉਂਦੇ ਰਹੇ ਨੇ, ਇੱਕ ਦੋ ਵਾਰੀ ਆਏ ਨੇ।
ਉਹ ਵੀ, ਉਹ ਵੀ ਮਹਿਕਮੇ 'ਚ ਸੀ?
ਉਹਨਾਂ ਬਾਰੇ ਨਹੀਂ ਮੈਨੂੰ ਜਾਣਕਾਰੀ, ਪਰ ਜਵੰਦਾ ਤੇ ਸੀਗਾ ਉਦੋਂ, ਜਗਰਾਉਂ ਪੁਲਿਸ ਸੀਗਾ। ਤਾਂ ਚਲੋ ਮਹਾਰਾਜ ਜਲਦੀ।
ਅੱਛਾ, ਉਹਨਾਂ ਦੇ ਫਾਦਰ ਵੀ ਆਏ ਨੇ ਉੱਥੇ।
ਹਾਂਜੀ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਹੁਣ, ਕਿਉਂਕਿ ਬਹੁਤ ਸਾਰੀਆਂ ਖਬਰਾਂ ਸਰਕੂਲੇਟ ਹੋ ਰਹੀਆਂ ਨੇ, ਪਰ ਤੁਸੀਂ ਖੁਦ ਜਾ ਕੇ ਆਏ ਹੋ ਅੰਦਰ।
ਕੰਡੀਸ਼ਨ ਦੇਖੋ, ਜਿਵੇਂ ਰਾਤ ਜਦੋਂ ਕੰਵਰ ਗਰੇਵਾਲ ਉਹਨਾਂ ਦੀ, ਜਸ ਬਾਜਵਾ ਦੀ ਆਈ ਸੀ, ਉਹਨਾਂ ਨੇ ਲਾਈਵ ਹੋ ਕੇ ਦੱਸਿਆ ਸੀ। ਸੋ ਅੱਜ ਥੋੜ੍ਹਾ ਜਿਹਾ ਇੰਪਰੂਵਮੈਂਟ ਹੈਗੀ ਆ। ਤੋ ਟਾਈਮ ਤੇ ਦੇਖੋ ਲੱਗੇਗਾ ਇਹਨੂੰ, ਆਪਾਂ ਇੰਨੀ ਜਲਦੀ ਤਾਂ ਨਹੀਂ ਕੁਝ ਕਹਿ ਸਕਦੇ, ਬਟ doctor ਇਹੀ ਕਹਿ ਰਹੇ ਨੇ ਵੀ ਕੱਲ੍ਹ ਨੂੰ ਸਟੇਬਲ ਆ।
ਭਾਈ ਸਾਹਿਬ, ਇੱਕ ਮੇਰੇ ਯਾਦ ਹੈ ਜਦੋਂ ਤੁਸੀਂ ਉੱਥੇ ਉਮਰਾਨੰਗਲ ਪਿੰਡ ਕਰਾਉਂਦੇ ਹੋ ਮੇਲੇ, ਉੱਥੇ ਰਾਜਵੀਰ ਨੇ 3-4 ਵਾਰ ਪਰਫੋਰਮ ਕੀਤਾ ਹੈ। ਇਸ ਵਾਰ ਵੀ ਜਦੋਂ ਪਰਫੋਰਮ ਕੀਤਾ ਤਾਂ ਬੜੀ ਵੀਡੀਓ ਵਾਇਰਲ ਹੋਈ ਸੀ, ਹੋਬੀ ਧਾਲੀਵਾਲ ਸੀ ਨਾਲ, ਤੁਸੀਂ ਵੀ ਨਾਲ ਸੀ।
ਮੈਂ ਉਹੀ ਦੱਸ ਰਿਹਾ ਜੀ, ਮੇਰੇ ਨਾਲ ਮੈਂ DIG ਲੁਧਿਆਣੇ ਹੁੰਦਾ ਸੀ 11-12 ਚ, ਉਦੋਂ ਦਾ ਹੀ ਮੈਨੂੰ ਆਉਂਦਾ ਜਾਂਦਾ ਸੀ, ਮੇਰੇ ਨਾਲ ਬੜਾ ਪਿਆਰ ਕਰਦਾ ਸੀ, ਅੰਕਲ ਹੀ ਕਹਿ ਕੇ ਮੈਨੂੰ ਬੋਲਣਾ ਨੇ। ਤੋ ਮੇਲੇ 'ਤੇ ਵੀ ਜਦੋਂ ਉਹਨੂੰ ਬੁਲਾਈਦਾ ਸੀ ਆ ਜਾਂਦਾ ਸੀ। ਤੋ ਲਾਸਟ ਮੇਲੇ ਦੇ ਰਾਤ ਬਹੁਤ ਲੇਟ ਆਇਆ ਬਠਿੰਡੇ ਤੋਂ, ਤੇ ਮੈਂ ਸਮਾਂ ਉਹਨੂੰ ਕਿਹਾ, ਮੈਂ ਤੂੰ ਇੰਨਾ ਲੇਟ ਕੱਲ੍ਹ ਹੀ ਆਉਣਾ ਸੀ ਵੀ ਤੂੰ ਫੇਰ ਆ ਜਾਂਦਾ। ਤੋ ਬੜਾ ਪਿਆਰਾ ਬੱਚਾ, ਮਹਾਰਾਜ ਨੇ ਕਸ਼ਟ ਦੇਤਾ। ਤੋ ਇਹੀ ardaas ਹੈ ਵੀ ਪਰਮਾਤਮਾ ਮਿਹਰ ਕਰੇ, ਉਹ ਆਪਣਾ ਜਲਦੀ ਤੰਦਰੁਸਤ ਹੋ ਕੇ ਪਰਿਵਾਰ 'ਚ ਆਵੇ।
ਕਿਉਂਕਿ ਮਹਿਕਮੇ 'ਚ ਸੀ, ਪੁਲਿਸ ਦੇ ਵਿੱਚ ਭਰਤੀ ਹੋਇਆ ਸੀ ਜਵੰਦਾ ਵੀ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਸਾਡੇ ਜਗਰਾਉਂ ਪੁਲਿਸ ਸੀਗਾ ਜੀ। ਤੇ ਹਾਂਜੀ, ਮੇਰੇ ਕੋਲ ਹੀ ਰਿਹਾ ਜੀ।
ਤੁਹਾਡੇ ਅੰਡਰ ਵੀ ਜੌਬ ਕੀਤੀ? ਅੱਛਾ, ਤੁਸੀਂ ਕਿੱਥੇ ਸੀ ਉਦੋਂ?
ਹਾਂਜੀ, ਮੈਂ DIG ਲੁਧਿਆਣਾ ਰਿਹਾ ਸੀਗਾ ਜੀ।
ਉਦੋਂ ਭਰਤੀ ਹੋਈ ਸੀ ਮਹਿਕਮੇ 'ਚ?
ਹਾਂਜੀ ਹਾਂਜੀ, ਉਦੋਂ ਹੋ ਗਿਆ ਆ। ਸੋ
ਉਦੋਂ ਦੀ ਤੁਹਾਡੀ ਇੰਟਰੈਕਸ਼ਨ ਹੋਈ ਹੈ ਸਰ ਪਹਿਲਾਂ?
ਉਦੋਂ ਸ਼ੁਰੂ ਕੀਤਾ ਸੀ ਇਹਨਾਂ ਨੇ ਗਾਉਣਾ, ਤੇ ਉਦੋਂ ਮੇਰਾ ਖਿਆਲ ਇੱਕ ਦੋ ਕੈਸਟਾਂ ਆਈਆਂ ਸੀ, ਫਿਰ ਹੌਲੀ ਹੌਲੀ ਪਰਮਾਤਮਾ ਨੇ ਮਿਹਰ ਕੀਤੀ, ਚੜ੍ਹ ਗਿਆ, ਨਾਮ ਬਣ ਗਿਆ।
ਅੱਛਾ।
ਸੋ ਇਹ ਕਸ਼ਟ ਪੈ ਗਿਆ ਜੀ ਵਿਚਾਰੇ ਦੇ।
ਪਰਿਵਾਰ ਵੀ ਜਾਣਦਾ ਹੋਣਾ ਤੁਹਾਨੂੰ ਤਾਂ ਪੂਰਾ ਫਿਰ ਸਾਰੇ?
ਇਹਨਾਂ ਦੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਬਣੇ ਸੀ, ਉਹ ਮੇਰੇ ਕੋਲ ਆਉਂਦੇ ਰਹੇ ਨੇ, ਇੱਕ ਦੋ ਵਾਰੀ ਆਏ ਨੇ।
ਉਹ ਵੀ, ਅੱਛਾ, ਉਹ ਵੀ ਮਹਿਕਮੇ 'ਚ ਸੀ?
ਉਹਨਾਂ ਬਾਰੇ ਨਹੀਂ ਮੈਨੂੰ ਜਾਣਕਾਰੀ, ਪਰ ਜਵੰਦਾ ਤੇ ਸੀਗਾ ਉਦੋਂ, ਜਗਰਾਉਂ ਪੁਲਿਸ ਸੀਗਾ। ਤਾਂ ਚਲੋ ਮਹਾਰਾਜ ਜਲਦੀ।
ਅੱਛਾ, ਉਹਨਾਂ ਦੇ ਫਾਦਰ ਵੀ ਆਏ ਨੇ ਉੱਥੇ।
ਹਾਂਜੀ ਹਾਂਜੀ,
ਠੀਕ ਹੈ ਸਰ।
thank you.
ਤਾਂ ਇਹ ਸਨ ਸਾਡੇ ਨਾਲ IG Paramraj Singh ਉਮਰਾਨੰਗਲ, ਔਰ ਜਿਨ੍ਹਾਂ ਨੇ ਕਿਉਂਕਿ ਖਾਸ ਤੌਰ ਤੇ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਵੀ ਹੈ ਰਾਜਵੀਰ ਜਵੰਦਾ ਦੀ, ਕਿਉਂਕਿ ਜਿੰਨੇ ਉਮਰਾਨੰਗਲ ਪਿੰਡ ਦੇ ਵਿੱਚ ਜਿਹੜੇ ਮੇਲੇ ਹੁੰਦੇ ਤਾਂ ਉੱਥੇ ਜਿਹੜਾ ਰਾਜਵੀਰ ਜਵੰਦਾ ਆਉਂਦੇ ਸੀ, ਔਰ ਹੁਣ ਵੀ ਲਗਾਤਾਰ ਉਹ ਆਪਣੀ ਲੜਾਈ ਜ਼ਿੰਦਗੀ ਤੇ ਮੌਤ ਦੀ ਲੜ ਰਹੇ ਆ। ਤਾਂ ਅਸੀਂ ਵੀ ਲਗਾਤਾਰ ਇੱਕੋ ardaas ਕਰਦੇ ਹਾਂ ਕਿ ਭਾਈ ਉਹ ਆਪਣੀ ਜਲਦੀ ਤੋਂ ਜਲਦੀ ਸਿਹਤਯਾਬ ਹੋ ਕੇ ਘਰੇ ਆਉਣ, ਸਟੇਜਾਂ ਦਾ ਸ਼ਿੰਗਾਰ ਬਣਨ, ਔਰ ਲਗਾਤਾਰ ਲੋਕ ਜਿਹੜੇ ਨੇ ਮਿਲਣ ਰਾਜਵੀਰ ਜਵੰਦਾ ਨੂੰ ਆ ਰਹੇ ਆ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਫੋਰਟਿਸ, ਮੋਹਾਲੀ। ਤਾਂ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਲਗਾਤਾਰ ਤੁਹਾਨੂੰ ਅਪਡੇਟ ਦੇ ਰਹੇ ਹਾਂ, ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੈਡੀਕਲ ਬੁਲੇਟਿਨ ਅੱਧੇ ਘੰਟੇ ਤੱਕ ਅਜੇ ਹੋਰ ਆਉਣਾ, ਕਿਉਂਕਿ ਕਿਹਾ ਜਾ ਰਿਹਾ ਕਿ ਡਾਕਟਰਸ ਦੇ ਵੱਲੋਂ ਜਾਰੀ ਕੀਤਾ ਜਾਏਗਾ ਮੈਡੀਕਲ ਬੁਲੇਟਿਨ। ਪਰ ਜਦੋਂ ਕੱਲ੍ਹ ਸ਼ਾਮੀ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਸੀ ਜਿਨ੍ਹਾਂ ਨੂੰ ਵੇਖ ਕੇ ਲੋਕਾਂ ਦੇ ਮਨ ਅੰਦਰ ਥੋੜ੍ਹੀ ਉਦਾਸੀਨਤਾ ਵੀ ਆਈ, ਲੋਕ ਥੋੜ੍ਹਾ ਜਿਹੜਾ ਅਪਸੈਟ ਵੀ ਹੋਏ, ਕਿਉਂਕਿ ਜਿਹੜੀ ਚੀਜ਼ਾਂ ਉਹਦੇ ਵਿੱਚ ਲਿਖੀਆਂ ਗਈਆਂ ਸੀ ਖਾਸ ਤੌਰ ਤੇ MRI ਔਰ ਸਿਟੀ ਸਕੈਨ ਨੂੰ ਲੈ ਕੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਗੱਲਾਂ ਸੋਸ਼ਲ ਮੀਡੀਆ ਤੇ ਤੁਸੀਂ ਬਹੁਤ ਸਾਰੀਆਂ ਦੇਖ ਰਹੇ ਹੋਵੋਗੇ ਔਰ ਬਹੁਤ ਸਾਰਾ ਇਸ਼ੂ ਸੋਸ਼ਲ ਮੀਡੀਆ ਤੇ ਅਲੱਗ ਵੀ ਚੱਲ ਰਿਹਾ ਹੈਗਾ। ਤੁਹਾਨੂੰ ਦੱਸ ਦਈਏ ਕਿ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬੋਲ ਕੇ ਦੱਸ ਪਾਉਣੀਆਂ ਸਾਡੇ ਲਈ ਵੀ ਔਖੀਆਂ ਹੁੰਦੀਆਂ, ਪਰ ਉਹ ਗੱਲਾਂ ਕਿਤੇ ਨਾ ਕਿਤੇ ਸੱਚ ਜ਼ਰੂਰ ਹੁੰਦੀਆਂ ਨੇ। ਤਾਂ ਗੱਲ ਉਹੀ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਲੋਕ ਇੱਕੋ ਹੀ ਜਿਹੜੀਆਂ ਗੱਲਾਂ ਨੇ ਉਹ ਕਰ ਰਹੇ ਨੇ ਕਿ ਆਖਰਕਾਰ ਇੰਨਾ ਜ਼ਿਆਦਾ ਜਿਹੜਾ ਹੈਗਾ ਕਿਉਂ ਭੰਬਲ ਭੂਸਾ ਜਿਹੜਾ ਹੈਗਾ ਉਹ ਬਣਾਇਆ ਜਾ ਰਿਹਾ। ਪਰ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਜਿਹੜਾ ਬੀਪੀ ਦੇ ਵਿੱਚ ਜਿਹੜੀ ਇੱਕ ਖਬਰ ਆਈ ਸੀ ਕਿ ਬੀਪੀ ਸਟੇਬਲ ਹੈਗਾ, ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਚੀਜ਼ਾਂ ਸਾਇੰਟੀਫਿਕਲੀ ਜੇ ਤੁਸੀਂ ਡਾਕਟਰਸ ਨਾਲ ਗੱਲਬਾਤ ਕਰੋ ਤਾਂ ਉਹਨਾਂ ਦਾ ਵਿਊ ਪੁਆਇੰਟ ਬਿਲਕੁਲ ਅਲੱਗ ਹੈ, ਕਿਉਂਕਿ ਜਿਹੜੀ ਚੀਜ਼ ਇੱਕ ਵਾਰ ਡੈਮੇਜ ਹੋ ਗਈ ਆ ਉਸ ਨੂੰ ਰਿਕਵਰ ਜਿਹੜਾ ਨਹੀਂ ਕੀਤਾ ਜਾ ਸਕਦਾ। ਜਿਵੇਂ ਅਸੀਂ ਬ੍ਰੇਨ ਦੀ ਗੱਲ ਕਰਦੇ ਹਾਂ, ਬ੍ਰੇਨ ਰਿਕਵਰ ਨਹੀਂ ਹੋ ਸਕਦਾ, ਬ੍ਰੇਨ ਦੇ ਸੈੱਲ ਜਿਹੜੇ ਨੇ ਡੈਮੇਜ ਹੋ ਗਏ ਨੇ, ਜਿਹੜੇ ਡੈੱਡ ਹੋ ਗਏ ਨੇ, ਉਹ ਰਿਕਵਰ ਨਹੀਂ ਹੋ ਸਕਦੇ। ਤਾਂ ਉਹੀ ਗੱਲ ਹੈ ਕਿ ਇਸ ਦੇ ਕਈ ਵਾਰ ਪਰਮਾਨੈਂਟ ਵੀ ਜਿਹੜੀਆਂ ਇਸ ਦੀਆਂ ਸਿੱਟੇ ਜਿਹੜੇ ਨੇ ਸਾਨੂੰ ਦੇਖਣ ਨੂੰ ਮਿਲ ਸਕਦੇ ਨੇ ਆਉਣ ਵਾਲੇ ਜਦੋਂ ਅੱਗੇ ਦੀ ਜਿਹੜੀ ਹੈ ਜਿਹੜੀ ਬੰਦੇ ਦੀ ਏਜ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਤਾਂ ਪ੍ਰੋਪਰ ਤੌਰ ਦੇ ਉੱਪਰ ਤੰਦਰੁਸਤ ਹੋਣਾ ਉਹ ਚੀਜ਼ ਜਿਹੜੀ ਹੈ ਇੱਕ ਅਲੱਗ ਚੀਜ਼ ਆ, ਪਰ ਗੱਲ ਉੱਥੇ ਆ ਜਾਂਦੀ ਹੈ। ਫਿਰ ਲੋਕ ਇਹ ਕਹਿੰਦੇ ਨੇ ਕਿ ਨੈਗੇਟਿਵਿਟੀ ਨਾ ਫੈਲਾਓ, ਪਰ ਅਸੀਂ ਖੜ੍ਹੇ ਹਾਂ ਫੋਰਟਿਸ ਦੇ ਬਾਹਰ, ਇੱਕ ਵਾਰ ਦਵਿੰਦਰ ਆਸੇ-ਪਾਸੇ ਤੋਂ ਦਿਖਾ ਵੀ ਦਿਓ, ਪਰ ਨੈਗੇਟਿਵਿਟੀ ਦੀ ਗੱਲ ਨਹੀਂ ਹੈ, ਗੱਲ ਉਹ ਹੈ ਜਿਹੜੀ ਗੱਲ ਹੈਗੀ ਹੈ, ਜਿਹੜੀ ਗੱਲ ਸੱਚਾਈ ਹੈ, ਜਿਹੜੀ ਗੱਲ ਤੋਂ ਕੁਝ ਸਮੇਂ ਦੇ ਲਈ ਅਸੀਂ ਮੁਨਕਰ ਹੋ ਸਕਦੇ ਹਾਂ, ਕੁਝ ਸਮੇਂ ਦੇ ਲਈ ਅਸੀਂ ਉਹ ਗੱਲ ਨੂੰ ਟਾਲ ਸਕਦੇ ਹਾਂ, ਪਰ ਉਹ ਗੱਲ ਜਿਹੜੀ ਹੈ ਐਟ ਲਾਸਟ ਸਾਡੇ ਮੂਹਰੇ ਆ ਜਾਣੀ ਹੈਗੀ। ਤਾਂ ਗੱਲ ਉੱਥੇ ਹੀ ਆ ਗਈ ਹੈ। ਹੁਣ ਦੇਖ ਸਕਦੇ ਹੋ ਤੁਸੀਂ IPD ਦੇ ਅਸੀਂ ਜਿਹੜਾ ਬਾਹਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ, ਲਗਾਤਾਰ ਲੋਕ ਇੱਥੇ ਜਿਹੜੇ ਨੇ ਆ ਰਹੇ ਨੇ ਰਾਜਵੀਰ ਜਵੰਦਾ ਨੂੰ ਮਿਲਣ ਦੇ ਲਈ। ਕਈ ਲੀਡਰ ਵੀ ਆਏ ਨੇ, ਕਈ ਸਮਾਜਿਕ ਸੰਸਥਾਵਾਂ ਵੀ ਆਉਂਦੀਆਂ ਨੇ, ਜਥੇਬੰਦੀਆਂ ਵੀ ਬਹੁਤ ਸਾਰੀਆਂ ਆਈਆਂ, singer ਤਾਂ ਸਵੇਰ ਤੋਂ ਲਗਾਤਾਰ ਆ ਰਹੇ ਨੇ, ਜੱਸ ਬਾਜਵਾ ਹੋਣ, ਐਮੀ ਵਿਰਕ ਹੋਣ, ਕੁਲਵਿੰਦਰ ਬਿੱਲਾ ਹੋਣ, ਕੰਵਰ ਗਰੇਵਾਲ ਹੋਣ, ਤੇ ਇਹ ਤਾਂ ਲਗਾਤਾਰ ਜਿਹੜੇ ਇੱਥੇ ਆ ਰਹੇ ਨੇ, ਪਹੁੰਚ ਰਹੇ ਨੇ, ਪਤਾ ਜਿਹੜਾ ਲੈ ਰਹੇ ਨੇ, ਹਾਲ ਚਾਲ ਪੁੱਛ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਵੀ ਨੇ ਜੋ ਗੱਲਾਂ ਬੋਲ ਕੇ ਦੱਸ ਪਾਉਣੀਆਂ ਮੀਡੀਆ ਦੇ ਲਈ ਵੀ ਔਖੀਆਂ ਹੁੰਦੀਆਂ, ਕਿਉਂਕਿ ਬ੍ਰੇਨ ਦਾ ਇਸ਼ੂ ਇਹੋ ਜਿਹਾ ਇਸ਼ੂ ਹੁੰਦਾ ਜਦੋਂ ਇਹ ਇੱਕ ਵਾਰ ਡੈਮੇਜ ਹੋ ਜੇ ਮੁੜ ਕੇ ਰਿਕਵਰ ਨਹੀਂ ਹੁੰਦਾ। ਪਰ ਗੱਲ ਉੱਥੇ ਹੈ, ਤੁਸੀਂ ਬਹੁਤ ਸਾਰੀਆਂ ਰਿਪੋਰਟਸ ਕੱਲ੍ਹ ਵੀ ਸੁਣ ਰਹੇ ਹੋਵੋਗੇ, ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਤੁਸੀਂ ਇਸ ਤਰ੍ਹਾਂ ਨਾ ਕਹੋ, ਨੈਗੇਟਿਵਿਟੀ ਨਾ ਫੈਲਾਓ, ਪਰ ਜਿਹੜੀ ਸੱਚਾਈ ਆ ਉਹ ਤਾਂ ਸੱਚਾਈ ਆ, ਉਹ ਕੋਈ ਬਦਲ ਨਹੀਂ ਸਕਦਾ। ਨੈਗੇਟਿਵਿਟੀ ਪੋਜ਼ੀਟਿਵਿਟੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਇਸ ਦੇ ਵਿੱਚ। ਤਾਂ ਹੀ ਲੋਕ ਲਗਾਤਾਰ ਇਹ ਗੱਲਾਂ ਨੂੰ ਜਿਹੜਾ ਜਾਣਨਾ ਚਾਹੁੰਦੇ ਨੇ ਕਿ ਆਖਰਕਾਰ ਚੱਲ ਕੀ ਰਿਹਾ ਹੈ, ਹੋ ਕੀ ਰਿਹਾ ਹੈ, ਰਿਐਲਿਟੀ ਕੀ ਹੈ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਫੋਰਟਿਸ ਮੋਹਾਲੀ।